ਅੱਜ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਪਰ ਪੰਜਾਬ ਸਰਕਾਰ ਨੂੰ, ਡੀਸੀ ਦਫ਼ਤਰਾਂ ਨੂੰ ਘੇਰਿਆ ਗਿਆ ਔਰ ਲੋਕਾਂ ਨੇ ਇਹ ਜ਼ੋਰਦਾਰ ਆਵਾਜ਼ ਬੁਲੰਦ ਕੀਤੀ ਹੈ ਕਿ ਜਦੋਂ ਪੰਜਾਬ ਅੱਜ ਡੁੱਬਿਆ ਪਿਆ, ਹੜਿਆ ਪਿਆ, ਤਾਂ ਕਿਉਂ ਪੰਜਾਬ ਸਰਕਾਰ ਮੁਆਵਜ਼ੇ ਦਾ ਐਲਾਨ ਨਹੀਂ ਕਰ ਰਹੀ ਤੇ ਕਿਉਂ ਕੇਂਦਰ ਸਰਕਾਰ ਵੀ ਚੁੱਪ ਹੈ? ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਔਰ ਘਿਰਾਓ ਕਰਕੇ ਇਹ ਮੰਗ ਕੀਤੀ ਹੈ ਕਿ ਤੁਹਾਡੀਆਂ ਗੇੜੀਆਂ ਛੇੜੀਆਂ ਤੋਂ ਲੋਕਾਂ ਨੂੰ ਕੋਈ ਫਾਇਦਾ ਨਹੀਂ, ਤੁਹਾਡੇ ਦੌਰਿਆਂ ਤੋਂ, ਤੁਹਾਡੇ ਜਾਇਜ਼ਿਆਂ ਤੋਂ ਹੁਣ ਲੋਕਾਂ ਨੂੰ ਕੋਈ ਫਾਇਦਾ ਨਹੀਂ। ਤੁਸੀਂ ਕਿਉਂ ਜਿਨ੍ਹਾਂ ਦੀਆਂ ਲੱਖਾਂ ਕਿੱਲੇ ਫਸਲਾਂ ਤਬਾਹ ਹੋਈਆਂ, ਉਹਨਾਂ ਲਈ ਪ੍ਰਤੀ ਕਿੱਲਾ ਪੰਜਾਹ ਸੱਠ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਮੁਆਵਜ਼ੇ ਦਾ ਐਲਾਨ ਤੁਸੀਂ ਕਿਉਂ ਨਹੀਂ ਕਰ ਰਹੇ? ਜਿਨ੍ਹਾਂ ਦੇ ਹਜ਼ਾਰਾਂ ਪਸ਼ੂ ਮਰ ਗਏ, ਉਹਨਾਂ ਦੇ ਲਈ ਤੁਸੀਂ ਮੁਆਵਜ਼ੇ ਦਾ ਐਲਾਨ ਕਿਉਂ ਨਹੀਂ ਕਰ ਰਹੇ? ਜਿਨ੍ਹਾਂ ਦੇ ਘਰ ਡਿੱਗ ਪਏ, ਉਹਨਾਂ ਲਈ ਤੁਸੀਂ ਮਦਦ ਤੇ ਮੁਆਵਜ਼ੇ ਦਾ ਐਲਾਨ ਕਿਉਂ ਨਹੀਂ ਕਰ ਰਹੇ? ਅੱਜ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਦੇ ਉੱਪਰ ਘਿਰਾਓ ਕੀਤਾ ਗਿਆ, ਧਰਨੇ ਲਗਾਏ ਗਏ। ਤਸਵੀਰਾਂ ਤੁਹਾਨੂੰ ਆਪਾਂ ਧਰਨਿਆਂ ਦੀਆਂ ਜਿਹੜੀਆਂ ਉਹ ਦਿਖਾ ਰਹੇ ਹਾਂ। ਲਗਭਗ ਸੱਠ ਸੱਤਰ ਹਜ਼ਾਰ ਲੋਕਾਂ ਨੇ ਅੱਜ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਦੇ ਅੱਗੇ ਜਾ ਕੇ ਪੰਜਾਬ ਸਰਕਾਰ ਨੂੰ ਘੇਰਿਆ, ਨਾਲ ਹੀ ਕੇਂਦਰ ਸਰਕਾਰ ਨੂੰ ਵੀ ਘੇਰਿਆ, ਕਿਉਂਕਿ ਜਦੋਂ ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਪਿਆ ਤਾਂ ਸਾਡੇ ਪੰਜਾਬ ਦੇ ਮੁਖੀਆ ਭਗਵੰਤ ਮਾਨ ਸਾਹਿਬ ਬਿਮਾਰ ਪੈ ਗਏ ਨੇ, ਉਹ ਆਪਣਾ ਇਲਾਜ ਕਰਵਾ ਰਹੇ ਨੇ। ਤੇ ਕੇਜਰੀਵਾਲ ਸਾਹਿਬ ਜਿਹੜੇ ਵੀਹ ਦਿਨਾਂ ਤੋਂ ਡੁੱਬੇ ਪਏ ਪੰਜਾਬ ਦੇ ਵਿੱਚ ਆਏ ਤੱਕ ਨਹੀਂ ਸੀ, ਉਹ ਕੱਲ ਆਏ ਤੇ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਪਤਾ ਲੈਣ ਗਏ। ਪਤਾ ਲੈਣਾ ਮਾੜੀ ਗੱਲ ਨਹੀਂ, ਪਰ ਜਿਹੜੇ ਉਸ ਤੋਂ ਪਹਿਲਾਂ ਦੇ ਡੁੱਬੇ ਪਏ ਨੇ, ਜਿਹੜੇ ਮਰ ਗਏ ਨੇ, ਜਿਹੜੇ ਡੁੱਬ ਗਏ ਨੇ, ਕੀ ਉਹਨਾਂ ਕੋਲ ਪਹਿਲਾਂ ਜਾਣਾ ਨਹੀਂ ਬਣਦਾ ਸੀ ਜਾਂ ਇਸ ਤੋਂ ਪਹਿਲਾਂ ਆਉਣਾ ਨਹੀਂ ਬਣਦਾ ਸੀ? ਨਿੱਕੀ ਨਿੱਕੀ ਗੱਲ ਤੇ ਜਿਹੜੇ ਕੇਜਰੀਵਾਲ ਸਾਹਿਬ ਆ ਕੇ ਇੱਥੇ ਬਾਥਰੂਮਾਂ ਤੱਕ ਦਾ ਉਦਘਾਟਨ ਕਰਦੇ ਰਹੇ ਨੇ, ਅੱਜ ਉਹ ਵੀਹ ਦਿਨ ਲੇਟ ਕਿਉਂ ਪੰਜਾਬ 'ਚ ਵੜੇ ਨੇ? ਕੀ ਮਜਬੂਰੀ ਸੀ? ਔਰ ਅੱਜ ਨਿਕਲ ਕੇ ਗੱਲ ਨਵੀਂ ਆ ਰਹੀ ਹੈ ਕਿ ਕੇਜਰੀਵਾਲ ਸਾਹਿਬ ਦੀ ਕੱਲ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਤਰੀਕ ਸੀ ਈਡੀ ਦੀ, ਇਸ ਕਰਕੇ ਕਹਿੰਦੇ ਵੀ ਉਹ ਪੰਜਾਬ ਆ ਗਏ। ਦੂਜੇ ਪਾਸੇ ਜਿਹੜੇ ਕੱਲ ਕੇਂਦਰ ਸਰਕਾਰ ਦੇ ਮੰਤਰੀ ਨੇ ਸ਼ਿਵਰਾਜ ਚੌਹਾਨ, ਖੇਤੀਬਾੜੀ ਕੇਂਦਰੀ ਮੰਤਰੀ, ਉਹ ਆਏ ਨੇ, ਉਹ ਵੀ ਪਾਣੀ 'ਚ ਵੜੇ, ਉੱਥੇ ਉਹਨਾਂ ਨੇ ਵੀ ਫੋਟੋਆਂ ਖਿਚਾਈਆਂ ਨੇ। ਪਰ ਕੀ ਐਲਾਨ ਕਰਕੇ ਗਏ ਨੇ? ਕੀ ਕੋਈ ਰਾਹਤ ਪੈਕੇਜ ਲੋਕਾਂ ਦੇ ਲਈ, ਕਿਸੇ ਮੁਆਵਜ਼ੇ ਦਾ ਐਲਾਨ ਕਰਕੇ ਗਏ? ਦੋਵੇਂ ਸਰਕਾਰਾਂ ਕਹਿੰਦੀਆਂ ਨੇ ਅਸੀਂ ਜਾਇਜ਼ੇ ਲੈ ਰਹੇ ਹਾਂ, ਅਸੀਂ ਗਿਰਦਾਵਰੀ ਕਰਾਂਗੇ। ਅੱਛਾ, ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਗਿਰਦਾਵਰੀਆਂ ਬਾਅਦ ਚ ਹੋ ਜਾਣਗੀਆਂ, ਪਹਿਲਾਂ ਤੁਸੀਂ ਉੱਕਾ ਪੁੱਕਾ ਐਲਾਨ ਤਾਂ ਕਰੋ ਕਿ ਜੇਕਰ ਕਿਸੇ ਦਾ ਫਸਲ ਤਬਾਹ ਹੋ ਗਈ ਤਾਂ ਪ੍ਰਤੀ ਕਿੱਲਾ ਇੰਨਾ ਦਵਾਂਗੇ, ਮੌਕੇ ਤੇ ਮਲਮ ਤਾਂ ਲਾਓ। ਸਾਰੀਆਂ ਸਿਆਸੀ ਪਾਰਟੀਆਂ ਇਸ ਹਾਲਾਤ ਦੇ ਵਿੱਚ ਸਿਆਸੀ ਰੋਟੀਆਂ ਸੇਕਦੀਆਂ ਨਜ਼ਰ ਆ ਰਹੀਆਂ ਨੇ, ਤੰਦੂਰ ਤਪਿਆ ਨਜ਼ਰ ਆ ਰਿਹਾ ਉਹਨਾਂ ਨੂੰ। ਜਦੋਂ ਵੀ ਕੋਈ ਸੰਕਟ ਆਉਂਦਾ ਹੈ ਤਾਂ ਸਿਆਸੀ ਪਾਰਟੀਆਂ ਨੂੰ ਇੰਜ ਲੱਗਦਾ ਜਿਵੇਂ ਤੰਦੂਰ ਤਪਿਆ ਹੋਵੇ ਤੇ ਉਹ ਸਿਆਸੀ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੀਆਂ ਨੇ। ਸਾਰੀਆਂ ਪਾਰਟੀਆਂ ਦੇ ਉਹ ਲੀਡਰ ਜਿਨ੍ਹਾਂ ਸਾਰਿਆਂ ਦੀਆਂ ਸਰਕਾਰਾਂ ਪੰਜਾਬ 'ਚ ਰਹੀਆਂ, ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਬੰਨ ਆ, ਹਰ ਵੇਰੀ ਇਹਨਾਂ ਬੰਨਾਂ ਦੇ ਉੱਪਰ ਹੀ ਖਤਰਾ ਆਉਂਦਾ। ਇਹ ਸਾਰੇ ਪੱਕੇ ਕੀਤੇ ਜਾ ਸਕਦੇ ਸੀ, ਜਿਹੜੀ ਗੱਲ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਖੁਦ ਵੀ ਕਹਿੰਦੇ ਹੁੰਦੇ ਸੀ ਕਿ ਬੰਨ ਸਾਰੇ ਪੱਕੇ ਕੀਤੇ ਜਾ ਸਕਦੇ ਨੇ। ਐਸੀ ਕਿਹੜੀ ਨੌਬਤ ਹੈ? ਜੇ ਇੰਨੀਆਂ ਨਹਿਰਾਂ ਪੱਕੀਆਂ ਕਰ ਲਈਆਂ ਗਈਆਂ ਤਾਂ ਦਰਿਆਵਾਂ ਦੇ ਬੰਨ ਵੀ ਕੀਤੇ ਜਾ ਸਕਦੇ ਨੇ, ਜਿੱਥੋਂ ਹਰ ਸਾਲ ਟੁੱਟਣ ਦੀ ਨੌਬਤ ਆਉਂਦੀ ਹੈ, ਪਰ ਕੱਖ ਨਹੀਂ ਕੀਤਾ ਗਿਆ। ਉਹ ਹਾਲਾਤ ਬਣੇ ਆਹੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਜਦੋਂ ਹੁਣ ਪੰਜਾਬ ਡੁੱਬਣਾ ਸ਼ੁਰੂ ਹੋ ਗਿਆ ਤਾਂ ਹੁਣ ਜਾਇਜ਼ਿਆਂ ਦੀ ਵਾਰੀ ਆ ਗਈ ਹੈ, ਹੁਣ ਗੇੜਿਆਂ ਦੀ ਵਾਰੀ ਆ ਗਈ ਹੈ। ਦੂਜੇ ਪਾਸੇ ਜਦੋਂ ਲੋਕਾਂ ਤੋਂ ਪੁੱਛਦੇ ਆ, ਤੁਸੀਂ ਦੇਖੋ ਜਿੰਨੀ ਪਬਲਿਕ ਇੱਥੇ ਪਹੁੰਚੀ ਹੈ, ਸਾਰੇ ਤਿਲ ਫੁੱਲ ਕੋਸ਼ਿਸ਼ ਕਰ ਰਹੇ ਨੇ ਆਪੋ ਆਪਣਾ ਹਿੱਸਾ ਪਾਉਣ ਦੀ, ਪਰ ਜਦੋਂ ਵੀ ਉੱਚੀ ਆਵਾਜ਼ ਦੇ ਕੇ ਪੁੱਛਦੇ ਆ ਕਿ ਇੱਥੇ ਪ੍ਰਸ਼ਾਸਨ ਚੋਂ ਕੌਣ ਕੌਣ ਹੈ, ਤਾਂ ਕੋਈ ਆਵਾਜ਼ ਨਹੀਂ ਆਉਂਦੀ, ਚੁੱਪ ਵਰਤ ਜਾਂਦੀ ਹੈ। ਜਦੋਂ ਪੁੱਛਦੇ ਆ ਕਿ ਹੱਥ ਖੜਾ ਕਰੋ ਜੀ, ਸੰਗਤ ਚੋਂ ਕੌਣ ਕੌਣ ਆਇਆ ਹੈ ਇੱਥੇ, ਤਾਂ ਸਾਰੇ ਹੱਥ ਖੜੇ ਹੋ ਜਾਂਦੇ ਨੇ। ਤਾਂ ਇਹ ਸਥਿਤੀ ਜਿਹੜੀ ਆ, ਇਹ ਕੀ ਬਿਆਨ ਕਰਦੀ ਹੈ? ਮੈਂ ਪੁੱਛ ਲੈਣਾ ਕੈਮਰੇ ਤੇ, ਭਾਈ ਸਾਹਿਬ ਹੱਥ ਖੜਾ ਕਰਿਓ, ਜਿਹੜੇ ਆਮ ਸੰਗਤ ਚੋਂ, ਆਮ ਪਬਲਿਕ ਚੋਂ ਆਏ ਨੇ ਇੱਥੇ, ਉਹ ਮਾੜਾ ਜਿਹਾ ਹੱਥ ਖੜਾ ਕਰਿਓ। ਤੁਸੀਂ ਦੇਖੋ ਇਹ ਕੈਮਰਾ ਘੁਮਾ ਰਹੇ ਆ। ਹੁਣ ਇਮਾਨਦਾਰੀ ਨਾਲ ਜਿਹੜੇ ਜਿਹੜੇ ਪ੍ਰਸ਼ਾਸਨ ਚੋਂ ਆਏ ਨੇ, ਜਿਹੜੇ ਪ੍ਰਸ਼ਾਸਨ ਚੋਂ ਸਰਕਾਰ ਸਰਕਾਰ ਵੱਲੋਂ ਆਏ ਨੇ, ਹੁਣ ਉਹ ਹੱਥ ਖੜਾ ਕਰਿਓ। ਸਰਕਾਰ ਵੱਲੋਂ ਕੋਈ ਇੱਕ ਵੀ ਹੱਥ ਖੜਾ ਨਹੀਂ ਹੋਇਆ। ਹੁਣ ਜੇਕਰ ਡੀਸੀ ਸਾਹਿਬ ਡਰਾ ਡਰੂ ਕੇ ਚੁੱਪ ਕਰਾਉਣਾ ਚਾਹਣ ਵੀ ਅਸੀਂ ਪਰਚਾ ਦਰਜ ਕਰ ਦਿਆਂਗੇ ਉਹਨਾਂ ਚੈਨਲਾਂ ਤੇ ਜਿਨ੍ਹਾਂ ਨੇ ਇਹੋ ਜੀ ਗੱਲ ਬੋਲੀ, ਮੈਂ ਕਹੂੰਗਾ ਮੇਰੇ ਤੇ ਤਾਂ ਪਹਿਲਾਂ ਕਰ ਲਓ। ਫਿਰ ਮੈਂ ਤਾਂ ਕਹਿਣਾ ਵੀ ਇੱਥੇ ਤਾਂ ਪ੍ਰਸ਼ਾਸਨ ਨਹੀਂਗਾ, ਇੱਥੇ ਤਾਂ ਨੇ ਸੰਗਤ, ਇੱਥੇ ਤਾਂ ਲੋਕ। ਪ੍ਰਸ਼ਾਸਨ ਪਿੱਛੇ ਡੀਸੀ ਸਾਹਿਬ ਦੀ ਇੰਟਰਵਿਊ ਅਸੀਂ ਸ਼ਹਿਰ ਚੋਂ ਸੜਕ ਤੇ ਕਰਕੇ ਆਏ ਆ, ਉੱਥੇ ਤੱਕ ਪ੍ਰਸ਼ਾਸਨ ਹੈਗਾ ਜਾਂ ਪੁਲਿਸ ਪਿੱਛੇ ਖੜੀ ਹੋਈ ਆ। ਦਰਿਆ ਦਾ ਬੰਨ ਬੰਨਣ ਦੇ ਲਈ ਜਿਹੜੇ ਗੱਟੇ ਭਰ ਰਹੇ ਨੇ, ਜਿਹੜੇ ਗੱਟੇ ਜੋੜ ਰਹੇ ਨੇ, ਜਿਹੜੇ ਲੰਗਰ ਲਾ ਰਹੇ ਨੇ, ਜਿਹੜੇ ਪਾਣੀ ਪਿਲਾ ਰਹੇ ਨੇ, ਜਿਹੜੇ ਚਾਹ ਪਿਲਾ ਰਹੇ ਨੇ, ਉਹਨਾਂ 'ਚ ਤਾਂ ਮੈਨੂੰ ਸਰਕਾਰ ਜੀ ਤੁਸੀਂ ਕਿਤੇ ਨਹੀਂ ਦਿਖੇ। ਬਾਕੀ ਸਰਕਾਰ ਜੀ ਕੋਸ਼ਿਸ਼ਾਂ ਤੁਸੀਂ ਬਹੁਤ ਕਰ ਰਹੇ ਹੋ। ਮੈਨੂੰ ਭਗਵੰਤ ਮਾਨ ਸਾਹਿਬ ਦੀ ਸੁਣਾਈ ਇੱਕ ਕਹਾਣੀ ਯਾਦ ਆ ਰਹੀ ਹੈ।
ਪੰਜਾਬ ਸਰਕਾਰ ਕਹਿ ਰਹੀ ਆ ਕਿ ਅਸੀਂ, ਸਰਕਾਰਾਂ ਕਹਿ ਰਹੀਆਂ ਨੇ ਅਸੀਂ ਕੋਸ਼ਿਸ਼ਾਂ ਬਹੁਤ ਕਰ ਰਹੇ ਹਾਂ ਹੜ੍ਹ ਰੋਕਣ ਦੇ ਲਈ। ਤਾਂ ਭਗਵੰਤ ਮਾਨ ਸਾਹਿਬ ਨੇ ਆਪ ਹੀ ਇੱਕ ਕਹਾਣੀ ਸੁਣਾਈ ਸੀ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ ਬਣੇ। ਉਹ ਕਹਿੰਦੇ ਸਰਕਾਰਾਂ ਕਿੱਦਾਂ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ, ਇੱਕ ਵਾਰੀ ਜੰਗਲ ਦੇ ਵਿੱਚ ਸੰਕਟ ਦਾ ਟਾਈਮ ਆ ਗਿਆ ਤੇ ਪਹਿਲਾਂ ਵਾਲਾ ਜਿਹੜਾ ਰਾਜਾ ਸ਼ੇਰ ਸੀ, ਉਹਨੂੰ ਕਿਹਾ ਗਿਆ ਵੀ ਇਹਨੂੰ ਲਾਹੋ ਤੇ ਹੋਰ ਰਾਜਾ ਬਣਾਓ। ਤਾਂ ਕਹਿੰਦੇ ਵੀ ਇੱਕ ਬਾਂਦਰ ਕਹਿੰਦਾ ਵੀ ਮੈਨੂੰ ਬਣਾਓ। ਉਹ ਕਹਿੰਦੇ ਵੀ ਤੂੰ ਕੀ ਕਰੇਂਗਾ ਯਾਰ, ਤੇਰੇ ਤੋਂ ਤਾਂ ਕੁਝ ਹੁੰਦਾ ਹੀ ਨਹੀਂ। ਕਹਿੰਦਾ ਤੁਸੀਂ ਬਣਾ ਕੇ ਤਾਂ ਵੇਖੋ, ਇੱਕ ਮੌਕਾ ਤਾਂ ਦਿਓ, ਫੇਰ ਦੇਖਿਓ। ਭਗਵੰਤ ਮਾਨ ਸਾਹਿਬ ਦੀ ਆਪਣੀ ਸੁਣਾਈ ਹੋਈ ਕਹਾਣੀ ਹੈ। ਕਹਿੰਦੇ ਵੀ ਜੰਗਲ ਦੇ ਵਿੱਚ ਗੱਲ ਚੱਲੀ ਵੀ ਯਾਰ ਇਹਨੂੰ ਮੌਕਾ ਦੇ ਕੇ ਦੇਖ ਲਓ। ਕਹਿੰਦੇ ਲੋਕਾਂ ਨੇ ਮੌਕਾ ਦੇਤਾ, ਉਹਨੂੰ ਰਾਜਾ ਬਣਾਤਾ। ਹੁਣ ਬਾਂਦਰ ਜੀ ਜੰਗਲ ਦੇ ਰਾਜਾ ਬਣ ਗਏ। ਕੁਝ ਦਿਨਾਂ ਬਾਅਦ ਦੋ ਵੱਡੇ ਜਾਨਵਰ ਲੜ ਪਏ। ਜਾਨਵਰਾਂ ਦੇ ਵੱਡੇ ਜਾਨਵਰਾਂ ਦੀਆਂ ਦੋ ਟੀਮਾਂ ਲੜ ਪਈਆਂ ਤੇ ਸੰਕਟ ਜੰਗਲ 'ਚ ਆ ਗਿਆ। ਤੇ ਜੰਗਲ ਦੇ ਲੋਕ ਰਾਜਾ ਬਣੇ ਬਾਂਦਰ ਜੀ ਵੱਲ ਭੱਜੇ ਵੀ ਰਾਜਾ ਜੀ, ਰਾਜਾ ਜੀ, ਜਾਨਵਰਾਂ ਦੀਆਂ ਦੋ ਧਿਰਾਂ ਲੜ ਪਈਆਂ ਨੇ, ਬੜੀ ਮਾਰ ਮਾਰ ਮਰਾਈ ਹੋ ਰਹੀ ਆ, ਆਓ ਛਡਾਓ, ਕੁਛ ਕਰੋ। ਕਹਿੰਦੇ ਬਾਂਦਰ ਸਾਹਿਬ ਉੱਥੇ ਭੱਜੇ ਭੱਜੇ ਆਏ, ਰਾਜਾ ਬਣ ਚੁੱਕੇ ਸੀ, ਆਉਣਾ ਪੈਣਾ ਸੀ। ਤਾਂ ਫਿਰ ਜਦੋਂ ਬਾਂਦਰ ਸਾਹਿਬ ਨੇ ਵੇਖਿਆ ਵੀ ਯਾਰ ਇਹ ਤਾਂ ਜਾਨਵਰ ਬਹੁਤ ਵੱਡੇ ਨੇ, ਮੈਂ ਹੁਣ ਕੀ ਕਰਾਂ? ਤਾਂ ਫਿਰ ਬਾਂਦਰ ਜੀ ਨੇ, ਰਾਜਾ ਜੀ ਨੇ ਟਪੂਸੀਆਂ ਸ਼ੁਰੂ ਕਰ ਦਿੱਤੀਆਂ, ਇਸ ਦਰਖਤ ਤੋਂ ਉਸ ਦਰਖਤ ਤੇ, ਉਸ ਦਰਖਤ ਤੋਂ ਉਸ ਦਰਖਤ ਤੇ, ਉਸ ਦਰਖਤ ਤੋਂ ਉਸ ਦਰਖਤ ਤੇ। ਬਾਂਦਰ ਰਾਜਾ ਸਾਹਿਬ ਟਪੂਸੀਆਂ ਮਾਰਦੇ ਰਹੇ ਔਰ ਜਾਨਵਰਾਂ ਦੀਆਂ ਦੋਵੇਂ ਧਿਰਾਂ ਲੜਦੀਆਂ ਰਹੀਆਂ। ਆਖਰ ਤਕੜੇ ਜਾਨਵਰਾਂ ਨੇ ਮਾੜੇ ਜਾਨਵਰਾਂ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ। ਤੇ ਫਿਰ ਪੂਰਾ ਜੰਗਲ ਇਕੱਠਾ ਹੋਇਆ। ਜੰਗਲ ਇਕੱਠਾ ਹੋਇਆ, ਰਾਜਾ ਬਣੇ ਬਾਂਦਰ ਨੂੰ ਪੁੱਛਿਆ ਗਿਆ ਵੀ ਰਾਜਾ ਸਾਹਿਬ, ਤੁਹਾਡੀਆਂ ਅੱਖਾਂ ਦੇ ਸਾਹਮਣੇ ਜਾਨਵਰ ਲੜੇ, ਇੱਕ ਧਿਰ ਨੇ ਦੂਜੀ ਨੂੰ ਮਾਰਤਾ, ਤੁਸੀਂ ਕਿਉਂ ਨਹੀਂ ਕੁਝ ਕੀਤਾ? ਤਾਂ ਰਾਜਾ ਬਣੇ ਬਾਂਦਰ ਸਾਹਿਬ ਕਹਿੰਦੇ ਵੀ ਦੇਖੋ ਯਾਰ, ਮੇਰੀ ਕੋਈ ਗਲਤੀ ਨਹੀਂ, ਮੇਰੇ ਵੱਸ ਸੀ ਭੱਜ ਦੌੜ ਕਰਨੀ ਤੇ ਭੱਜ ਦੌੜ ਮੈਂ ਪੂਰੀ ਕੀਤੀ ਆ। ਹੁਣ ਜੇ ਭੱਜ ਦੌੜ ਕਰਿਆ ਵੀ ਇਹ ਨਹੀਂ ਰੁਕੇ ਤਾਂ ਮੇਰਾ ਕੀ ਕਸੂਰ ਹੈ? ਬਸ ਇਸੇ ਤਰ੍ਹਾਂ ਦੀ ਭੱਜ ਦੌੜ ਅੱਜ ਸਰਕਾਰਾਂ ਕਰ ਰਹੀਆਂ ਨੇ ਤੇ ਬਾਅਦ ਚ ਕਹਿਣਗੇ ਵੀ ਵੇਖੋ ਜੀ, ਕੁਦਰਤੀ ਕਰੋਪੀ ਸੀ, ਇਹਦੇ ਵਿੱਚ ਸਾਡਾ ਕੀ ਕਸੂਰ ਹੈ?